ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਲਾ ਬਣਾਵਾਂਗੇ ਜੀ ਤੇ ਇਹਦੇ ਤੇ ਆਪਾਂ ਲੈਸ ਵੀ, ਠੀਕ ਹੈ, ਲਾਵਾਂਗੇ ਰੈੱਡ ਕਲਰ ਦੀ, ਜਿੱਦਾਂ ਦਾ ਵਰਕ ਕੀਤਾ ਹੋਇਆ ਕਮੀਜ਼ ਦੇ ਉੱਪਰ। ਨਾਰਮਲੀ ਤੁਸੀਂ ਉੱਦਾਂ ਹੀ ਆਪਣਾ ਗਲਾ, ਠੀਕ ਹੈ, ਅਟੈਚ ਕਰ ਲੈਣਾ ਪਹਿਲਾਂ ਕਮੀਜ਼ ਦੇ ਨਾਲ। ਕਾਫੀ ਵੀਡੀਓ 'ਚ ਵੈਸੇ ਮੈਂ ਤੁਹਾਨੂੰ ਦੱਸਿਆ ਹੋਇਆ। ਲਾਈਕ ਜ਼ਰੂਰ ਕਰ ਦਿਓ ਜੀ, ਅੱਗੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਲਿਓ ਜੀ, ਜ਼ਰੂਰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਪਹਿਲਾਂ ਹੀ ਲਾਈਕ ਕਰ ਦਿਆ ਕਰੋ ਜੀ, ਵੀਡੀਓ ਬਾਅਦ 'ਚ ਸਾਰੀ ਦੇਖ ਲਿਆ ਕਰੋ। ਇੱਦਾਂ, ਠੀਕ ਹੈ, ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਇੱਦਾਂ। ਤੇ ਇਹਦੇ ਤੇ ਨਾ ਵਰਕ ਮਤਲਬ ਇਸ ਤਰੀਕੇ ਨਾਲ ਹੀ ਕੀਤਾ ਹੋਇਆ ਸੀ, ਉੱਦਾਂ ਦਾ ਹੀ ਆਪਾਂ ਗਲਾ ਕੱਟ ਕੇ, ਠੀਕ ਹੈ, ਅਟੈਚ ਕਰ ਲਿਆ ਇਹਦੇ ਨਾਲ, ਠੀਕ ਹੈ ਜੀ। ਅੰਦਰਲੀ ਸਾਈਡ ਇਹਨੂੰ ਆਪਾਂ ਫੋਲਡ ਕਰ ਲਾਂਗੇ। ਅਗਰ ਆਪਾਂ ਉੱਪਰ ਸਿੱਧੇ ਪਾਸੇ ਕੋਈ ਡਿਜ਼ਾਈਨ ਬਣਾਉਣਾ ਹੁੰਦਾ ਤਾਂ ਇਹਨੂੰ ਨੀਚੇ ਵਾਲੀ ਸਾਈਡ, ਠੀਕ ਹੈ, ਕੁੜਤੀ ਦੀ ਉਲਟੀ ਸਾਈਡ ਰੱਖ ਕੇ ਫਿਰ ਸਿੱਧੇ ਪਾਸੇ ਫੋਲਡ ਕਰ ਲਾਂਗੇ। ਤੋਂ ਛੋਟੇ ਛੋਟੇ ਕੱਟ ਲਗਾਵਾਂਗੇ, ਕੱਟ ਲਾਉਣ ਨਾਲ ਫਿਨਿਸ਼ਿੰਗ ਆ ਜਾਂਦੀ ਹੈ ਜੀ। ਲੈਸ ਲਗਾਉਣ ਵੇਲੇ ਕੱਪੜੇ ਨੂੰ ਤੁਸੀਂ ਬਿਲਕੁਲ ਨਹੀਂ ਖਿੱਚਣਾ, ਖਿੱਚੋਗੇ ਤਾਂ, ਠੀਕ ਹੈ, ਕੱਪੜੇ 'ਚ ਵੀ ਲੈਸ 'ਚ ਵੀ ਦੋਨਾਂ 'ਚ ਜੀ ਵਲ ਪੈ ਜਾਣਗੇ, ਜੋ ਕਿ ਸੋਹਣੇ ਨਹੀਂ ਲੱਗਦੇ। ਇਸ ਤਰੀਕੇ ਨਾਲ ਲਾਵਾਂਗੇ ਆਪਾਂ, ਇੱਦਾਂ ਰੱਖਾਂਗੇ ਨੀਚੇ, ਅੰਡਰਗਰਾਊਂਡ ਨਹੀਂ ਲੱਗੂਗੀ ਜੀ। ਕਾਟਨ 'ਚ ਸੀਗੀ ਇਹ ਲੈਸ, ਤਾਂ ਕਰਕੇ ਮੈਂ ਇੱਦਾਂ ਨੀਚੇ ਰੱਖਤੀ, ਤਾਂ ਗਲੇ ਤੇ ਸਕਿਨ ਦੇ ਉੱਪਰ ਲੜੂਗੀ ਵੀ ਨਹੀਂ। ਠੀਕ ਹੈ, ਇੱਦਾਂ ਹੀ ਗਲੇ ਦੀ ਸ਼ੇਪ ਹੈ ਜੀ। ਇਹ ਆਪਾਂ ਲੈਸ ਰੱਖ ਕੇ ਹੁਣ ਉੱਪਰ ਸਿਲਾਈ ਕਰ ਦਾਂਗੇ। ਠੀਕ ਹੈ, ਇੱਦਾਂ ਸਾਰੇ ਆਪਾਂ ਸਿਲਾਈ ਲਾ ਲਾਂਗੇ ਤੇ ਨੀਚੇ ਰੱਖ ਕੇ ਲੈਸ ਇੱਥੋਂ ਇੱਦਾਂ ਥੋੜ੍ਹਾ ਫੋਲਡ ਕਰਕੇ ਇਸ ਤਰੀਕੇ ਨਾਲ, ਠੀਕ ਲੱਗੂਗੀ ਇੱਥੇ ਇੱਦਾਂ। ਇੱਥੋਂ ਫਿਰ ਫੋਲਡ ਦਾ ਮੋੜ ਦਾਂਗੇ ਥੋੜ੍ਹੀ ਇਸ ਤਰੀਕੇ ਨਾਲ।
ਤੁਸੀਂ ਕਿਸੇ ਵੀ ਮਤਲਬ ਕਮੀਜ਼ ਦੇ, ਚਾਹੇ ਤੁਸੀਂ ਚਾਕਾਂ ਦੇ ਉੱਪਰ ਲਗਾ ਰਹੇ ਹੋ ਲੈਸ, ਗਲੇ 'ਤੇ ਕਿਤੇ ਵੀ, ਜਾਂ ਵੈਸੇ ਉੱਪਰ ਰੱਖ ਰਹੇ ਹੋ ਕਮੀਜ਼ ਦੇ ਫਰੰਟ ਦੇ ਉੱਪਰ ਹੈ ਨਾ, ਕੋਈ ਡਿਜ਼ਾਈਨ ਬਣਾ ਰਹੇ ਹੋ, ਲੈਸ ਨੂੰ ਖਿੱਚਣਾ ਬਿਲਕੁਲ ਨਹੀਂ ਚਾਹੀਦਾ ਜੀ। ਬਸ ਕੱਪੜੇ ਨੂੰ ਵੈਸੇ ਥੋੜ੍ਹਾ ਬਲਾਂ ਤੋਂ ਬਲ ਕੱਢਦੇ ਰਹਿਣਾ ਚਾਹੀਦਾ। ਜਿੰਨਾ ਖਿੱਚ ਕੇ ਲਾਉਂਗੇ ਉਨਾ ਹੀ ਕੱਪੜਾ ਖਿੱਚਿਆ ਜਾਊਗਾ, ਲੈਸ ਖਿੱਚੀ ਜਾਊਗੀ ਤਾਂ ਬਲ ਪਊਗਾ ਹੀ ਪਊਗਾ। ਦੇਖੋ ਜੀ, ਆਪਣੀ ਲੈਸ ਲੱਗ ਗਈ ਹੈ। ਠੀਕ ਹੈ ਜੀ, ਇਹ ਥੋੜ੍ਹੀ ਨਾ ਉਹਨਾਂ ਨੇ ਵਰਕ ਵੱਧ ਘੱਟ ਕਰਤਾ ਸੀ, ਸੋ ਮੈਂ ਗਲਾ ਥੋੜ੍ਹਾ ਨੀਚੇ ਕਰਕੇ ਉਹ ਕੀਤਾ ਸੀਗਾ, ਲਗਾਇਆ ਸੀ ਅਤੇ ਲੈਂਥ ਵੀ ਬਹੁਤ ਜ਼ਿਆਦਾ ਸੀ, ਸੋ ਮੈਂ ਐਕਸਟਰਾ ਕੱਪੜਾ ਨਾਲੋਂ ਕੱਟ ਕਰੂੰਗੀ ਜੀ, ਇਹਦੇ ਕੱਟ ਕਰ ਦਾਂਗੇ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।